ਹਾਂਜੀ ਡਾਕਟਰ ਸਾਹਿਬ, ਦੱਸ ਦਿਓ, ਇਹਨਾਂ ਦਾ ਕੀ ਨਾਮ ਆ ਤੇ ਕਿੱਥੋਂ ਆਏ ਸੀ ਤੇ ਕਿੱਦਾਂ ਦੀ ਹਾਲਤ ਸੀ?
ਇਹ ਬਾਬਾ ਜੀ ਜਿਹੜੇ ਆ 95 ਈਅਰ, 95 ਸਾਲ ਉਮਰ ਆ ਇਹਨਾਂ ਦੀ। ਜਦੋਂ ਇਹ ਆਏ ਸੀਗੇ ਤੇ ਇਹ ਮੇਰੇ ਨੋਨ ਨੇ, ਐਡਵੋਕੇਟ ਸਾਹਿਬ ਨੇ, ਇਹਨਾਂ ਨੇ ਆਪਣੇ ਪਿੰਡੋਂ ਜਿੱਦ ਕਰਕੇ ਲਿਆਂਦਾ ਕਿ ਨਹੀਂ, ਮੈਂ ਇੱਕ ਵਾਰੀ ਹਸਪਤਾਲ ਲੈ ਕੇ ਜਾਣਾ ਹੈ। ਘਰਦਿਆਂ ਨੇ ਸਾਰਿਆਂ ਨੇ ਆਸ ਉਮੀਦ ਛੱਡ ਦਿੱਤੀ ਹੋਈ ਸੀ, ਕਿਉਂਕਿ 6-7 ਦਿਨ ਤੋਂ ਬਾਬਾ ਜੀ ਕੁਛ ਨਾ ਖਾਂਦੇ ਸੀ, ਨਾ ਬੋਲਦੇ ਸੀ, 2 ਦਿਨ ਤੇ ਬਿਲਕੁਲ ਬੇਹੋਸ਼ ਸੀ, ਨਾ ਉਹਨਾਂ ਨੂੰ ਪਤਾ ਮੈਂ ਕਿੱਥੇ ਪਿਆ, ਕੁਛ ਖਾਣਾ ਹੈ, ਕੋਈ ਉਹਨਾਂ ਦਾ ਬਿਲਕੁਲ ਸੁਰ ਇੱਕ ਹਿਸਾਬ ਨਾਲ ਖਤਮ ਹੋ ਗਏ ਹੋਏ ਸੀ। ਜਿਵੇਂ ਕਹਿੰਦੇ ਘਰ ਦੇ ਦੱਸ ਰਹੇ ਆ ਕਿ 95% ਅਸੀਂ ਸੋਚਦੇ ਸੀ ਕਿ ਡੈੱਡ ਆ। ਪਰ ਇਹ ਸਿਮਰਨ ਮੁੰਡਾ ਹੈ, ਇਹ ਐਡਵੋਕੇਟ ਸਾਹਿਬ ਨੇ, ਇਹਨਾਂ ਨੇ ਜਿੱਦ ਕਰਕੇ ਨਹੀਂ, ਮੈਂ ਡਾਕਟਰ ਸਾਹਿਬ ਨੂੰ ਦਿਖਾਣਾ ਹੈ, ਤੇ ਇਹ ਮੇਰੇ ਕੋਲ ਆਏ। ਮੈਂ ਇਹਨਾਂ ਨੂੰ ਵਿਸ਼ਵਾਸ ਦਵਾਇਆ ਕਿ ਅਸੀਂ ਆਪਣੀ ਮਿਹਨਤ ਕਰਾਂਗੇ। ਸੋ ਇੱਕ ਦਿਨ ਦੇ ਵਿੱਚ ਹੋਰ ਵਧੀਆ, ਅਗਲੇ ਦਿਨ ਹੋਰ ਵਧੀਆ।
ਪੂਰੀ ਕੀਤੀ ਆ।
ਇਹ 3-4 ਦਿਨ ਸਾਡੇ ਕੋਲ ਰਹੇ ਆ, ਉਸ ਤੋਂ ਬਾਅਦ ਹੁਣ ਅੱਜ ਮੈਨੂੰ ਚੈੱਕ ਕਰਵਾਉਣ ਆਏ ਆ। ਬਿਲਕੁਲ ਬਹੁਤ ਵਧੀਆ ਲੱਗਦਾ ਕਿ ਜਦੋਂ ਪਿੰਡ ਦੇ ਸਭ, ਇਹ ਮੇਰੇ ਕੋਲ ਇੱਕੋ ਹੀ ਗੱਲ ਨਾਲ ਆਏ ਸੀ ਕਿ ਪਿੰਡ ਦੇ ਸਭ ਤੋਂ ਵੱਡੇ ਬਜ਼ੁਰਗ ਇਹੋ ਹੀ ਬਾਬਾ ਜੀ ਨੇ, ਔਰ ਸਵੇਰੇ ਉੱਠ ਕੇ ਰੋਜ਼ ਗੁਰਦੁਆਰੇ 4 ਵਜੇ ਉੱਠ ਕੇ ਆਪ ਜਾਂਦੇ ਨੇ ਔਰ ਗੁਰਦੁਆਰੇ ਵੀ ਪੂਰੀ ਸੇਵਾ ਕਰਦੇ ਆ ਔਰ ਪੂਰੇ ਫੰਕਸ਼ਨਲ ਨੇ। ਸੋ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਵਾਹਿਗੁਰੂ ਨੇ ਮਿਹਰ ਕੀਤੀ ਆ, ਇਹਨਾਂ ਨੂੰ ਗੁਰਦਾਸਪੁਰ ਮੈਡੀਸਿਟੀ ਦੇ ਵਿੱਚ ਇੱਕ ਨਵਾਂ ਜੀਵਨ ਮਿਲਿਆ। ਸੋ ਮੈਂ ਇਹ ਕਰਾਂਗਾ ਕਿ ਲੋਕਾਂ ਨੂੰ, ਜੇ ਕਿਸੇ ਨੂੰ ਹੋਰ ਲੋੜ ਹੋਏ ਤੇ ਜ਼ਰੂਰ ਇੱਥੇ ਆ ਸਕਦਾ ਹੈ, ਬੜੇ ਵਾਜਬ ਰੇਟਸ ਦੇ ਨਾਲ, ਔਰ ਆਯੁਸ਼ਮਾਨ ਕਾਰਡ ਵੀ ਸਾਡੇ ਚੱਲਦਾ ਹੈ, ਉਹਦਾ ਫਾਇਦਾ ਲਿਆ ਜਾ ਸਕਦਾ ਹੈ।
ਮੇਰਾ, ਮੈਂ ਠੀਕ ਹਾਂ, ਠੀਕ ਹਾਂ ਮੈਂ ਹੁਣ।
ਜਦੋਂ ਇੱਥੇ ਆਏ ਸੀ ਉਦੋਂ ਹੋਸ਼ ਹੈਗੀ ਸੀ ਤੁਹਾਨੂੰ? ਕਿਹਨੇ ਲਿਆਂਦਾ ਸੀ, ਪਤਾ ਹੈ?
ਨਾ, ਬਾਬਾ ਹੀ ਲਿਆਉਣ ਵਾਲਾ, ਮੈਨੂੰ ਨਹੀਂ ਪਤਾ ਕਦੋਂ ਲਿਆ।
ਤੇ ਹੁਣ ਉੱਠ ਕੇ ਆਪਣੇ ਆਪ ਕੰਮ ਕਾਰ ਆਪੇ ਕਰ ਲੈਂਦੇ ਹੋ?
ਆਹੋ, ਉਹਨੇ ਕੰਮ ਤੇ ਨਹੀਂ ਕਰਦਾ, ਵਿਹੜੇ ਤੇ ਫਿਰਨਾ ਹੀ ਆ ਨਾ।
ਟੱਟੀ ਪਿਸ਼ਾਬ ਆਪੇ ਜਾ ਜਾਂਦੇ ਹੋ, ਰੋਟੀ ਪਾਣੀ ਆਪੇ ਮੰਗ ਕੇ ਖਾ ਲੈਂਦੇ ਹੋ?
ਆਹੋ।
ਹੁਣ ਮੈਂ ਟੱਟੀ ਪਿਸ਼ਾਬ ਆਪ ਜਾਣਾ।
ਗੁਰਦੁਆਰੇ ਜਾਂਦੇ ਹੋ?
ਨਹੀਂ ਗਿਆ ਜੇ, ਇਹ ਨਹੀਂ ਗਿਆ ਤੇ ਨਹਾਤਾ ਨੂਤਾ ਮੈਂ।
ਹੁਣ ਜਾਓਗੇ?
ਆਹੋ, ਨਹਾਤਾ, ਸਵੇਰੇ ਨਹਾਵਾਂਗਾ, ਫਿਰ ਗੁਰਦੁਆਰੇ ਜਾਵਾਂਗਾ।
ਡਾਕਟਰ ਸਾਹਿਬ ਨੂੰ ਕੀ ਕਹਿਣਾ ਚਾਹੋਗੇ ਜਿਨ੍ਹਾਂ ਤੁਹਾਡਾ ਟ੍ਰੀਟਮੈਂਟ ਕੀਤਾ, ਵਧੀਆ ਇਲਾਜ ਕੀਤਾ, ਕੀ ਕਹਿਣਾ ਚਾਹੋਗੇ ਡਾਕਟਰ ਸਾਹਿਬ ਵੱਲੋਂ?
ਜਿਨ੍ਹਾਂ ਨੇ ਇਲਾਜ ਕੀਤਾ ਤੁਹਾਡਾ, ਕੀ
ਡਾਕਟਰ ਨੇ ਇਲਾਜ ਪੂਰਾ ਕੀਤਾ ਮੇਰਾ। ਹੁਣ ਮੇਰਾ ਫਰਜ਼ ਹੈ ਆਪਣਾ ਪਰਹੇਜ਼ ਕਰਨਾ। ਡਾਕਟਰ ਦਾ ਫਰਜ਼ ਹੈ ਸੇਵਾ ਕਰਨੀ, ਉਹਨੇ ਕਰ ਛੱਡੀ ਹੈ। ਹੁਣ ਮੈਂ ਆਪਣੀ ਪਰਹੇਜ਼ ਮੈਂ ਹੀ ਕਰਾਂਗਾ ਤਾਂ ਫੇਰ ਹੀ ਤਗੜਾ ਹੋਵਾਂਗਾ।
ਹਾਂਜੀ ਭਾਜੀ, ਕੀ ਨਾਮ ਹੈ ਤੁਹਾਡਾ ਤੇ ਕਿੱਥੋਂ ਆਏ ਹੋ ਤੇ ਬਾਪੂ ਜੀ ਦੀ ਉਮਰ ਕਿੰਨੀ ਹੈ ਤੇ ਕੀ problem ਹੈ?
ਮੇਰਾ ਨਾਮ ਮੇਰਾ ਨਾਮ ਰਛਪਾਲ ਸਿੰਘ ਜੀ, ਪਿੰਡ ਸੱਜੇ ਤੋਂ ਅਸੀਂ। ਬਾਪੂ ਜੀ ਦੀ ਉਮਰ 95 ਸਾਲ। ਜਿਸ ਟਾਈਮ ਅਸੀਂ ਆਏ ਸੀ, ਇਹਨਾਂ ਬਿਲਕੁਲ ਹੀ ਨਾ 95% ਡੈਡ ਸੀ। ਜੋ ਡਾਕਟਰ ਸਾਹਿਬ ਦੀ ਕਿਰਪਾ ਨਾਲ, ਕੋਈ ਮਾਲਕ ਦੀ ਕਿਰਪਾ ਨਾਲ ਇਹ ਹੁਣ ਬਿਲਕੁਲ ਹੀ ਸਹੀ ਸਲਾਮਤ ਹੋ ਚੁੱਕੇ ਨੇ।
ਜਦੋਂ ਆਏ ਉਦੋਂ ਕੀ ਸੀ, ਤੁਹਾਨੂੰ ਕੀ ਲੱਗਦਾ ਸੀ?
ਬਿਲਕੁਲ ਹੀ ਡੈਡ ਲੱਗਦਾ ਸੀ, 95% ਡੈਡ ਲੱਗਦਾ ਸੀ।
ਤੇ ਡਾਕਟਰ ਸਾਹਿਬ ਨੇ
ਬੋਲਦੇ ਖੋਂਦੇ ਕੁਛ ਨਹੀਂ, ਕੁਛ ਖਾਂਦੇ ਪੀਂਦੇ ਨਹੀਂ, ਕੁਛ ਬੋਲਦੇ ਖੋਂਦੇ ਨਹੀਂ, ਕਿਸੇ ਨੂੰ ਪਛਾਣਦੇ ਨਹੀਂ ਸੀ। ਖਾਣ ਤੇ 6 ਦਿਨ ਤੋਂ ਨਹੀਂ ਲਏ ਕੁਛ ਵੀ, ਪਰ ਬੋਲਣਾ ਦੇ 2 ਦਿਨ ਪਹਿਲਾਂ ਬੰਦ ਕੀਤਾ। ਉਹ ਡਾਕਟਰ ਸਾਹਿਬ ਕੋਲ ਪਹੁੰਚੇ ਹਾਂ, ਡਾਕਟਰ ਸਾਹਿਬ ਨਾਲ ਗੱਲਬਾਤ ਕੀਤੀ ਹੈ, ਡਾਕਟਰ ਸਾਹਿਬ ਨੇ ਬਹੁਤ ਕਿਰਪਾ ਕੀਤੀ ਹੈ, ਮਿਹਰ ਕਰਤੀ ਹੈ। ਉਹ ਬੱਚਾ ਜੀ ਬਾਬਾ ਜੀ ਨੂੰ ਥੋੜੇ ਕਾਇਮ ਹੋ ਗਿਆ।
ਕਿਹੜੇ ਹਸਪੀਟਲ ਪਹੁੰਚੇ ਸੀ ਤੁਸੀਂ ਲੈ ਕੇ ਇਹਨਾਂ ਨੂੰ?
ਮੈਡੀਸਿਟੀ।
ਤੇ ਕਿੱਦਾਂ ਦਾ ਟ੍ਰੀਟਮੈਂਟ ਕੀਤਾ ਗਿਆ ਡਾਕਟਰ ਸਾਹਿਬ ਵੱਲੋਂ ਫਿਰ?
30 ਤਰੀਕ ਨੂੰ ਸਰ।
ਕਿੱਦਾਂ ਦਾ ਟ੍ਰੀਟਮੈਂਟ ਕੀਤਾ ਗਿਆ?
ਡਾਕਟਰ ਸਾਹਿਬ ਬਹੁਤ ਵਧੀਆ ਟ੍ਰੀਟਮੈਂਟ ਕੀਤਾ, ਜਿਨ੍ਹਾਂ ਨਾਲ ਠੀਕ ਠਾਕ ਹੋ ਗਏ ਨੇ, ਹੁਣ ਖੜੇ ਹੋ ਗਏ, ਆਪਣੀ ਪੈਰੀ ਚੱਲਣ ਲੱਗ ਪਏ ਨੇ, ਜਿਹਨਾਂ ਕਿ ਚੁੱਕ ਕੇ ਲੈ ਕੇ ਆਏ।
ਕੀ ਕਹਿਣਾ ਚਾਹੋਗੇ ਜਿਹੜੇ ਆਮ ਲੋਕ ਆ ਉਹਨਾਂ ਨੂੰ?
ਆਮ ਲੋਕਾਂ ਮੈਂ ਉਹਨਾਂ ਨੂੰ ਅਪੀਲ ਕਰਾਂਗਾ ਕਿ ਇਹ ਡਾਕਟਰ ਸਾਹਿਬ ਬਹੁਤ ਹੀ ਵਧੀਆ ਅਨੇਕ ਡਾਕਟਰ ਨੇ, ਜਿਹੜਾ ਕਿ ਆਂਦਿਆਂ ਹੀ ਮਰੀਜ਼ ਦੀ ਪੂਰੀ ਪੂਰੀ ਦੇਖਭਾਲ ਕਰਦੇ, ਆਪ ਖੁਦ ਚੱਲ ਕੇ, ਨਾ ਕਿ ਕਿਸੇ ਸਟਾਫ ਤੇ।